ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਕਮੀਜ਼ ਦੀ ਕਟਿੰਗ ਕਰਾਂਗੇ। ਇਸ ਕਮੀਜ਼ ਦਾ ਨਾਪ ਹੈਗਾ, ਛਾਤੀ ਹੈਗੀ ਤੇਈ ਇੰਚ, ਕਮਰ ਇੱਕ ਇੰਚ, ਹਿੱਪ ਤੇਈ ਇੰਚ, ਤੀਰਾ ਹੈਗਾ ਬਾਰਾਂ ਇੰਚ। ਇਸ ਨਾਪ ਦੇ ਅਕੋਰਡਿੰਗ ਆਪਾਂ ਇਸ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਆਓ ਜੀ ਲੈਂਦੇ ਹਾਂ ਸਭ ਤੋਂ ਪਹਿਲਾਂ ਤੀਰਾ। ਬਾਰਾਂ ਇੰਚ ਦਾ ਹਾਫ ਲਵਾਂਗੇ ਛੇ ਇੰਚ। ਠੀਕ ਹੈ, ਇੱਥੋਂ ਆਪਾਂ ਹੇਠਾਂ ਨੂੰ ਸੱਤ ਇੰਚ ਲਵਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਸੱਤ ਇੰਚ ਲੈ ਲਿਆ। ਇੱਧਰ ਤੋਂ ਆਪਾਂ ਲਵਾਂਗੇ, ਇੱਥੋਂ ਆਪਾਂ ਛੇ ਇੰਚ ਤੀਰਾ ਲਿਆ, ਇੱਥੋਂ ਆਪਾਂ ਇਸ ਦਾ ਅੱਧਾ ਇੰਚ ਘੱਟ ਲਵਾਂਗੇ, ਸਾਢੇ ਪੰਜ। ਤੇ ਇੱਧਰ ਆਪਾਂ ਛਾਤੀ ਦੇ ਨਿਸ਼ਾਨ ਲਾਵਾਂਗੇ ਇੱਕ ਇੰਚ, ਸੌਰੀ ਤੇਈ ਇੰਚ ਤੇ ਸਾਢੇ ਗਿਆਰਾਂ ਇੰਚ। ਠੀਕ ਹੈ ਜੀ, ਇਸ ਨੂੰ ਤੁਸੀਂ ਇਸ ਤਰ੍ਹਾਂ ਮਿਲਾ ਦਿਓ, ਇਸ ਦਾ ਹਾਫ ਕਰ ਲਓ ਇੱਥੋਂ, ਇੱਧਰ ਤੋਂ ਵੀ ਇਸ ਦਾ ਹਾਫ ਕਰ ਲੈਣਾ। ਇੱਕ ਇੰਚ ਦੀ ਅਸੀਂ ਫਰੰਟ ਵਾਲੀ ਕਾਟ ਦੇਵਾਂਗੇ। ਇਹ ਸਾਡੀ ਫਰੰਟ ਵਾਲੀ ਕਾਟ ਹੋ ਗਈ। ਇੱਥੋਂ ਅਸੀਂ ਹੁਣ ਬੈਕ ਵਾਲੀ ਇਹਨੂੰ ਇਸ ਤਰ੍ਹਾਂ ਮਿਲਾਵਾਂਗੇ ਜਿੱਥੋਂ ਅਸੀਂ ਹਾਫ ਕੀਤਾ ਹੋਇਆ, ਇੱਥੋਂ ਅਸੀਂ ਇਸ ਤਰ੍ਹਾਂ ਮਿਲਾ ਦੇਣਾ। ਠੀਕ ਹੈ, ਇੱਥੋਂ ਅਸੀਂ ਬੈਕ ਵਾਲੀ ਗੁਲਾਈ ਦੇਵਾਂਗੇ। ਇਹ ਸਾਡੀਆਂ ਕਾਟਾਂ ਹੋ ਗਈਆਂ। ਠੀਕ ਹੈ ਜੀ, ਮੋਢੇ ਦੀਆਂ। ਹੁਣ ਅਸੀਂ ਇੱਥੋਂ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਇੱਥੋਂ ਸਾਢੇ ਛੇ ਇੰਚ ਰੱਖਾਂਗੇ ਫਿਟਿੰਗ। ਕਮਰ ਸਾਈਡ ਹੈਗੀ ਉਹਨਾਂ ਦੀ ਸਾਢੇ ਪੰਦਰਾਂ ਤਿਆਰ, ਆਪਾਂ ਰੱਖਾਂਗੇ ਸੋਲਾਂ ਇੰਚ। ਇੱਕੀ ਇੰਚ ਕਮਰ ਹੈਗੀ ਤੇ ਆਪਾਂ ਨੇ ਬਾਈ ਇੰਚ ਲੈਣੀ ਹੈ, ਇੱਕ ਇੰਚ ਵਧਾ ਕੇ ਲੈਣਾ ਹੈ। ਪਲੇਟਾਂ ਵਾਸਤੇ ਵਿੱਚ ਕੱਪੜਾ ਐਡ ਕਰਨਾ ਹੈ ਇੱਕ ਇੰਚ। ਹਿੱਪ ਹੈਗੀ ਤੇਈ ਇੰਚ, ਇਸ ਦਾ ਵੀ ਅਸੀਂ ਹਾਫ ਲਵਾਂਗੇ ਸਾਢੇ ਗਿਆਰਾਂ ਇੰਚ। ਠੀਕ ਹੈ ਜੀ, ਇਸ ਨੂੰ ਤੁਸੀਂ ਇਸ ਤਰ੍ਹਾਂ ਮਿਲਾ ਦੇਣਾ, ਇੱਥੋਂ ਹਿੱਪ ਨੂੰ ਵੀ ਇਸ ਤਰ੍ਹਾਂ ਮਿਲਾ ਦੇਣਾ। ਠੀਕ ਹੈ ਜੀ, ਹੁਣ ਅਸੀਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਸਾਡੇ ਤਿਆਰ ਹੈਗੇ ਆ, ਸਾਢੇ ਗਿਆਰਾਂ ਤਿਆਰ। ਆਪਾਂ ਬਾਰਾਂ ਇੰਚ ਤੇ ਮਾਰਕ ਕਰਾਂਗੇ। ਸੈਂਟਰ ਹੈਗਾ ਸੱਤ ਇੰਚ, ਸੱਤ ਇੰਚ ਦਾ ਹਾਫ ਲਵਾਂਗੇ ਸਾਢੇ ਤਿੰਨ, ਸੱਤ ਇੰਚ ਹੀ ਪਲੇਟ ਲੰਬਾ ਪਾਵਾਂਗੇ।
ਇਸ ਤਰ੍ਹਾਂ। ਠੀਕ ਹੈ ਜੀ, ਇੱਧਰ ਵੀ ਅਸੀਂ ਇੰਨਾ ਹੀ ਹਾਫ ਕਰਾਂਗੇ, ਸਾਢੇ ਤਿੰਨ। ਇੱਥੋਂ ਅਸੀਂ ਸਾਈਡ ਵਾਲੀ ਪਲੋਈ ਪਾਵਾਂਗੇ। ਇਹ ਦੇਖੋ, ਇੱਥੋਂ ਤੁਸੀਂ ਦੋ ਇੰਚ ਮਾਰਜਨ ਛੱਡਣਾ ਹੈ। ਇੱਥੋਂ ਤੁਸੀਂ ਇਹ ਸੈਂਟਰ ਦੇ ਵਿੱਚ ਪਲੇਟ ਪਾਉਣਾ ਹੈ। ਠੀਕ ਹੈ ਜੀ, ਇਹ ਸਾਡੀ ਫਿਟਿੰਗ ਦੇ ਨਿਸ਼ਾਨ ਨੇ। ਠੀਕ ਹੈ ਜੀ, ਜੇਕਰ ਤੁਹਾਡੇ ਮੋਢ ਤੁਹਾਡੇ ਮੋਢੇ ਵਿੱਚ ਜੇਕਰ ਵਲ ਪੈਂਦੇ ਆ ਤਾਂ ਤੁਸੀਂ ਇੱਥੋਂ ਫਿਟਿੰਗ ਇਸ ਤਰ੍ਹਾਂ ਦੇਣੀ ਹੈ। ਇੱਥੋਂ ਤਿੰਨ ਇੰਚ ਹੇਠਾਂ ਛੱਡ ਦੇਣਾ, ਹੇਠਾਂ ਨੂੰ ਨਿਸ਼ਾਨ ਲਾ ਲੈਣਾ। ਇੱਧਰ ਅੱਧਾ ਇੰਚ ਤੁਸੀਂ ਕੱਟ ਕਰ ਦੇਣਾ, ਇਸ ਨੂੰ ਤੁਸੀਂ ਇਸ ਤਰ੍ਹਾਂ ਮਿਲਾ ਦੇਣਾ ਹੈ। ਠੀਕ ਹੈ ਜੀ, ਇੱਥੋਂ ਇਸ ਤਰ੍ਹਾਂ ਤੁਸੀਂ ਸਿਲਾਈ ਦੇਣੀ ਹੈ, ਇੱਥੋਂ ਫਿਰ ਇਸ ਤਰ੍ਹਾਂ ਫਿਟਿੰਗ ਦੀ ਸਿਲਾਈ ਦੇਣੀ ਹੈ। ਬਿਲਕੁਲ ਮੋਢਾ ਸਾਡਾ ਸਹੀ ਆਏਗਾ, ਇੱਥੇ ਜੋ ਵਲ ਪੈਂਦੇ ਇਕੱਠਾ ਜਿਹਾ ਕੱਪੜਾ ਹੁੰਦਾ ਹੈ ਉਹ ਨਹੀਂ ਹੋਵੇਗਾ। ਠੀਕ ਹੈ ਜੀ, ਇੱਥੋਂ ਤੁਸੀਂ ਅੱਧਾ ਇੰਚ ਤੀਰੇ ਤੋਂ ਕਾਟ ਦੇ ਦੇਣੀ ਹੈ। ਠੀਕ ਹੈ ਜੀ, ਇਹ ਸਾਡੀ ਕਮੀਜ਼ ਦੀ ਡਰਾਫਟਿੰਗ ਹੈ। ਹੁਣ ਆਓ ਕਰਦੇ ਹਾਂ ਕਟਿੰਗ। ਇਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਹੀ ਮੈਂ ਕਟਿੰਗ ਕਰਾਂਗੀ। ਇੱਥੋਂ ਤੁਸੀਂ ਜਿੰਨਾ ਵੀ ਮਾਰਜਨ ਰੱਖਣਾ ਹੈ, ਦੋ ਇੰਚ ਤਾਂ ਚਾਹੀਦਾ ਹੀ ਹੈ। ਠੀਕ ਹੈ ਜੀ, ਦੋ ਇੰਚ ਦਾ ਮਾਰਜਨ ਰੱਖ ਕੇ ਬਾਕੀ ਕੱਪੜਾ ਤੁਸੀਂ ਕਟਿੰਗ ਕਰ ਦੇਣਾ ਹੈ। ਠੀਕ ਹੈ ਜੀ, ਇੱਥੋਂ ਮੋਢੇ ਦੀ ਕਾਟ ਦੇ ਦਿਓ। ਹੁਣ ਅਸੀਂ ਪਾਵਾਂਗੇ ਫਰੰਟ ਵਾਲੀ ਕਾਟ। ਇਸ ਤਰ੍ਹਾਂ ਤੁਸੀਂ ਦੋ ਪੱਲੇ ਚੱਕ ਲੈਣੇ, ਫਿਰ ਫਰੰਟ ਵਾਲੀ ਕਾਟ ਪਾਉਣੀ ਹੈ। ਇਸੇ ਤਰ੍ਹਾਂ ਅਸੀਂ ਹੁਣ ਗਲੇ ਦੀ ਕਟਿੰਗ ਕਰਾਂਗੇ ਬੈਕ ਵਾਲੇ ਦੀ। ਬੈਕ ਵਾਲਾ ਗਲਾ ਸਾਡਾ ਹੈਗਾ ਚਾਰ ਇੰਚ, ਦੋ ਇੰਚ ਢਾਈ ਇੰਚ ਬਰੋਡ ਰੱਖਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਡੱਬੀ ਬਣਾ ਲੈਣੀ।
ਇਸ ਤਰ੍ਹਾਂ ਗੁਲਾਈ ਦੇਣੀ ਹੈ ਜੀ, ਠੀਕ ਹੈ। ਇਹ ਗਲਾ ਸਾਡਾ ਛੋਟਾ ਹੀ ਪਾਉਂਦੇ ਨੇ ਕਸਟਮਰ। ਇਹ ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਇਸ ਤਰ੍ਹਾਂ ਤੁਸੀਂ ਕਮਰ ਤੇ ਵੀ ਨਿਸ਼ਾਨ ਕੱਟ ਲਗਾ ਲੈਣੇ, ਹਿੱਪ ਤੇ ਵੀ। ਹੁਣ ਅਸੀਂ ਘੇਰੇ ਦੇ ਨਿਸ਼ਾਨ ਲਗਾਵਾਂਗੇ। ਘੇਰਾ ਸਾਡਾ ਹਿੱਪ ਨਾਲੋਂ ਘੱਟ ਹੈ। ਹਿੱਪ ਸਾਡੀ ਹੈਗੀ ਸੀ ਤੇਈ ਇੰਚ, ਘੇਰਾ ਹੈਗਾ ਬਾਈ ਇੰਚ। ਇੱਥੇ ਤੁਸੀਂ ਗਿਆਰਾਂ ਇੰਚ ਤੋਂ ਨਿਸ਼ਾਨ ਲਾ ਲੈਣੇ। ਇਸ ਤਰ੍ਹਾਂ ਇਸ ਨੂੰ ਮਿਲਾ ਕੇ ਨਿਸ਼ਾਨ ਲਾ ਲੈਣੇ। ਦੋ ਤੋਂ ਡੇਢ ਇੰਚ ਦਾ ਕੱਪੜਾ ਤੁਸੀਂ ਇਸ ਤਰ੍ਹਾਂ ਵਿੱਚ ਛੱਡ ਕੇ ਬਾਕੀ ਕਟਿੰਗ ਕਰ ਦੇਣੀ ਹੈ। ਇਹ ਕੱਪੜਾ ਸਾਡਾ ਪਸ਼ਮੀਨੇ ਦੇ ਵਿੱਚ ਹੈ। ਜੇਕਰ ਇੱਥੇ ਅਸੀਂ ਜ਼ਿਆਦਾ ਮਾਰਜਨ ਦੇਵਾਂਗੇ ਤਾਂ ਚਾਕ ਬਹੁਤ ਮੋਟੇ-ਮੋਟੇ ਫੋਲਡ ਹੁੰਦੇ ਨੇ, ਉਹ ਫਿਰ ਜ਼ਿਆਦਾ ਵਧੀਆ ਨਹੀਂ ਲੱਗਦੇ। ਠੀਕ ਹੈ ਜੀ, ਇਹ ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਜੀ।